ਫਰੀਦਾ ਮੌਤੇ ਦਾ ਬੰਨਾ ਇਉਂ ਦਿਸੈ ਜਿਉਂ ਦਰਿਆਵੇ ਟਾਹਾ। ਅੱਗੇ ਦੋਜ਼ਖ ਤਪਿਆ ਸੁਣੀਏ ਭੂਲ ਪਵੇ ਕਹਾਹਾ। ਇਕਨਾ ਨੂੰ ਸਭ ਸੋਝੀ ਆਈ, ਇੱਥੇ ਕਿੰਨਾ ਚਿਰ ਰਹਿਣਾ, ਕਿੱਥੇ ਜਾਣਾ, ਕੀ ਨਾਲ ਜਾਣਾ। ਇੱਕ ਫਿਰਦੇ ਬੇਪਰਵਾਹ, ਦੇਖੀ ਜਾਏਗੀ ਜਦੋਂ ਸਮਾਂ ਆਏਗਾ, ਦੇਖਣ ਸਮਾਂ ਲੰਘ ਗਿਆ। ਤਦੇ ਹੀ ਦੱਸਦੇ ਸਾਢੇ ਤ੍ਰੈ ਮਣ ਦਿਉਰੀ ਚੱਲੇ ਪਾਣੀ ਅੰਨ। ਆਇਆ ਬੰਦਾ ਦੁਨੀ ਵਿੱਚ ਵਤ ਅਸੂਣੀ ਬੰਨ। ਮਲਕਲ ਮੌਤ ਜਾਪਸੀ ਸਭ ਦਰਵਾਜ਼ੇ ਭੰਨ। ਤਿਨਾਂ ਪਿਆਰਿਆਂ ਪਾਈਆਂ, ਤਿੰਨਾਂ ਨਹੀਂ ਤਿਨਾਂ ਬਰਾਦਰੀ ਸਕਿਆ, ਅੱਗੇ ਦਿੱਤਾ ਬੰਨ। ਵੇਖੋ ਬੰਦਾ ਚੱਲਿਆ ਚੌਂ ਜਾਣਿਆਂ ਦੇ ਕੰਨ। ਕਈ ਕਹਿੰਦੇ ਸਾਨੂੰ ਕਿਸੇ ਦੀ ਲੋੜ ਹੀ ਨਹੀਂ, ਲੋੜ ਤੇ ਸਭ ਨੂੰ ਹੈ ਭਾਈ, ਗਲੀਆਂ ਦੇ ਕੱਖਾਂ ਦੀ ਲੋੜ ਪੈ ਜਾਂਦੀ। ਇੱਕ ਬੰਦਾ ਕਹਿੰਦਾ ਆ ਚੁਰਾਸੀ ਵਿੱਚ ਕੀੜਿਆਂ ਮਕੌੜਿਆਂ ਦਾ ਕੀ ਮਤਲਬ? ਮਹਾਤਮਾ ਕਹਿੰਦੇ ਦੱਸਾਂਗੇ, ਸਮਾਂ ਆਏਗਾ। ਤਾਂ ਬਿਮਾਰੀ ਇਹੋ ਜਿਹੀ ਲੱਗੀ, ਕਹਿੰਦੇ ਗੰਦਗੀ ਦਾ ਕੀੜਾ ਧੋ ਕੇ ਖਾ ਲੈ, ਠੀਕ ਹੋ ਜਾਏਗਾ। ਰਾਣਾ ਸਾਹਿਬ ਵਾਲੇ ਸੰਤ ਮਹਾਰਾਜ ਜੀ ਪੰਜਾਬ, ਇੱਕ ਜ਼ਿਆਦਾ ਹੀ ਪੜ੍ਹਿਆ ਲਿਖਿਆ, ਬਹੁਤੇ ਪੜ੍ਹ ਕੇ ਵੀ ਰੱਬ ਨੂੰ ਭੁੱਲ ਜਾਣਾ, ਇਹ ਵੀ ਮੂਰਖ ਮਾਤੀ ਹੈ। ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਪੜ੍ਹਿਆ ਮੂਰਖ ਆਖੀਏ ਜਿਸ ਲਬ ਲੋਭ ਹੰਕਾਰ, ਹੰਕਾਰ ਹੀ ਇਕੱਠਾ ਕੀਤਾ। ਕਹਿੰਦੇ ਬਾਬਾ ਜੀ ਸਤਿ ਸ੍ਰੀ ਅਕਾਲ, ਦੀਵਾਨ ਤੋਂ ਉੱਠੇ ਸੀ ਆਪ ਜੀ। ਅੱਛਾ, ਕਹਿੰਦੇ ਭਾਈ ਸਤਿ ਸ੍ਰੀ ਅਕਾਲ, ਆ ਤੁਸੀਂ ਦੋ ਘੰਟੇ ਕਥਾ ਕੀਤੀ, ਵਾਹਿਗੁਰੂ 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 ਕਰਨ ਦਾ ਕੀ ਫਾਇਦਾ? ਲਓ ਮੈਂ ਕਰ ਦਿੰਦਾ ਵਾਹਿਗੁਰੂ ਵਾਹਿਗੁਰੂ, ਕੀ ਮਿਲਿਆ ਇਹਦਾ? ਕੁਛ ਨਹੀਂ। ਮੈਂ ਨੌਕਰੀ ਕਰਦਾ, ਪੈਸੇ ਮਿਲਦੇ, ਕੀ ਫਾਇਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ? ਆਪ ਜੀ ਚੁੱਪ ਰਹੇ, ਕੁਛ ਨਹੀਂ ਕਿਹਾ, ਚਲੇ ਗਏ। ਥੋੜ੍ਹੇ ਦਿਨ ਲੰਘੇ, ਇਹੋ ਜਿਹੀ ਬਿਮਾਰੀ ਲੱਗੀ, ਪੀਜੀਆਈ ਚੰਡੀਗੜ੍ਹ ਤੋਂ ਵੀ ਨਾ ਹੋ ਗਈ, ਮੰਜੀ ਤੇ ਪਿਆ ਰੋਂਦਾ ਹੈ। ਤੋ ਕਿਸੇ ਨੇ ਦੱਸਿਆ ਉਹਨਾਂ ਮਹਾਂਪੁਰਸ਼ਾਂ ਨਾਲ ਗੱਲ ਕਰੋ। ਕਹਿੰਦੇ ਭਾਈ ਕੀ ਗੱਲ ਹੋ ਗਈ ਜੀ? ਇਸ ਤਰ੍ਹਾਂ ਪਤਾ ਨਹੀਂ ਕੀ ਗੱਲ, ਚੰਗਾ ਭਲਾ ਸੀ, ਹੌਲੀ ਹੌਲੀ ਫਿਰ ਡਿੱਗ ਪਿਆ, ਰੋਂਦਾ ਬੜਾ, ਬਿਮਾਰੀ ਹੈ ਜੀ, ਬਸ ਜ਼ਬਾਨ ਮਾੜੀ ਮਾੜੀ ਚੱਲਦੀ, ਹੱਥ ਪੈਰ ਵੀ ਖਲੋ ਗਏ। ਅੱਛਾ, ਕਹਿੰਦੇ ਐਂ ਕਰਿਆ ਕਰੋ ਤੁਸੀਂ ਘਰ ਦੇ ਜੀ ਸਵੇਰੇ ਕੋਲ ਬਹਿ ਕੇ ਦੋ ਘੰਟੇ ਵਾਹਿਗੁਰੂ ਵਾਹਿਗੁਰੂ ਸੁਣਾਇਆ ਕਰੋ। ਆਪ ਜੀ ਚੱਲੋ, ਕਹਿੰਦੇ ਅਸੀਂ ਦੀਵਾਨਾਂ ਤੇ ਜਾਣਾ, ਬਸ ਆਖੇ ਲੱਗੂ ਇਹੀ ਚੱਲਣਾ, ਬਸ ਠੀਕ ਹੈ। ਹੁਣ ਵਾਹਿਗੁਰੂ ਵਾਹਿਗੁਰੂ ਕਰਦੇ ਨੇ, ਪੰਜ ਛੇ ਦਿਨ ਕੀਤਾ, ਇੱਕ ਲੱਤ ਚੱਲ ਪਈ, ਦੂਜੀ ਚੱਲ ਪਈ, ਹੱਥ ਦੂਜੀ ਬਾਂਹ। ਥੋੜ੍ਹੇ ਦਿਨਾਂ ਬਾਅਦ ਉੱਠ ਕੇ ਬੈਠ ਗਿਆ, ਰੋਟੀ ਖਾਣ ਲੱਗ ਪਿਆ, ਪਾਣੀ ਪੀਣ ਲੱਗ ਪਿਆ। ਤੋ ਲੈ ਕੇ ਆਏ ਜਦੋਂ ਤੁਰਨ ਜੋਗਾ। ਤੋ ਹੁਣ ਪੁੱਛਦੇ ਨੇ ਮਹਾਰਾਜ ਜੀ, ਸੰਤ ਮਹਾਰਾਜ ਜੀ, ਭਾਈ ਪਤਾ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ? ਪਤਾ ਲੱਗਾ ਵਾਹਿਗੁਰੂ ਵਾਹਿਗੁਰੂ ਕਰਨ ਦਾ ਕੀ ਫਾਇਦਾ?
ਕਹਿੰਦਾ ਲੈ ਮੈਂ ਕਰ ਦੇਣਾ, ਤੋ ਫਿਰ ਰੋਂਦਾ ਬੜਾ, ਓਹੋ ਮੈਨੂੰ ਨਹੀਂ ਸੀ ਪਤਾ, ਨਾਮ ਬਾਰੇ ਪਤਾ ਹੀ ਕੱਖ ਨਹੀਂ, ਬੰਦੇ ਦਾ ਪਤਾ ਫਲਾਣੇ ਦੀ ਬੜੀ ਚੱਲਦੀ, ਕੱਖ ਨਹੀਂ ਇਹਨਾਂ ਗੱਲਾਂ 'ਚ। ਰਾਜੇ ਮਹਾਰਾਜੇ ਕੀੜੇ ਮਕੌੜੇ ਬਣੇ ਫਿਰਦੇ। ਜਦ ਦੇਖੋ ਤਾਂ ਸਹੀ, ਸਿਮਰਨ ਕਰਕੇ ਧਿਆਨ ਤਾਂ ਜੋੜੋ ਈਸ਼ਵਰ ਨਾਲ, ਦਿਸ ਪੈਣਗੇ ਸਾਰੇ। ਕੁੱਤੇ ਬਿੱਲੇ ਬਣੇ ਫਿਰਦੇ, ਗਧੇ ਖੋਤੇ, ਬਾਣੀ ਪੜ੍ਹ ਕੇ ਤੇ ਦੇਖੋ। ਰਾਜੇ ਨਾ ਆਖੀਏ ਪਿੜ ਮਰੇ ਫਿਰ ਜੂਨੀ ਪਾਏ, ਐ ਤੁਰੇ ਜਾਓ ਪਤਾ ਨਹੀਂ ਕਿੰਨੇ ਕੁ ਪੈਰਾਂ ਥੱਲੇ ਮੰਦਰੇ। ਉਹੀ ਸੀ ਜਿਨ੍ਹਾਂ ਦੀਆਂ ਬੜੀਆਂ ਬੜੀਆਂ ਫੌਜਾਂ ਸੀ, ਗਧੇ ਬਣੇ ਹੋਏ, ਤਾਂ ਕੀ ਹੈ ਇਹਨਾਂ ਦੇ ਪੱਲੇ? ਕੱਖ ਵੀ ਨਹੀਂ। ਸਿਮਰਨ ਵਰਗੀ ਕੋਈ ਮੌਜ ਨਹੀਂ ਜੇ ਜਿੰਨੀ ਜਿੰਨੀ ਕਿਸੇ ਨੇ ਕਰ ਲਿਆ। ਪੁੱਛੋ ਗੁਰੂ ਗ੍ਰੰਥ ਸਾਹਿਬ ਨੂੰ, ਕੀ ਬਣੇਗਾ ਇਹਨਾਂ ਨਾਮ ਤੋਂ ਜਿਹੜੀਆਂ ਰਾਜਿਆਂ ਦਾ? ਹਜ਼ੂਰ ਕਹਿੰਦੇ ਰਾਜੇ ਨਾ ਆਖੀਏ ਭਿੜ ਮਰੇ, ਲੜਾਈਆਂ ਲਾ ਕੇ ਮਰ ਮੁਰ ਜਾਂਦੇ ਨੇ, ਫਿਰ ਜੂਨੀ ਪਾਏ ਚੁਰਾਸੀ ਚ ਪਏ, ਗਧੇ ਖੋਤੇ ਕੁੱਤੇ ਬਿੱਲੇ ਬਣੇ। ਕਿਹਾ ਸੀ ਨਾ ਇੱਕ ਸੰਤਾਂ ਨੇ, ਬੜੀ ਲੰਮੀ ਸਾਖੀ ਹੈ, ਪਟਿਆਲਿਓਂ ਉਠਾਉਣ ਗਿਆ ਸੀ, ਬਾਬਾ ਜੀ ਸਮਾਧੀ 'ਚ ਬੈਠੇ ਹੋ, ਰਾਜੇ ਦਾ ਹੁਕਮ ਹੈ। ਕਹਿੰਦਾ ਤੂੰ ਵੀ ਬਹਿ ਜਾ, ਅੱਠ ਪੈਰੀ ਬਹਿ ਜਾ, ਜਰਾ ਧਿਆਨ ਦੇ। ਕਈਆਂ ਜੀ ਚੁਰਾਸੀ 'ਚ ਰਾਜੇ ਇਹੋ ਜਿਹੇ ਤੁਰੇ ਫਿਰਦੇ, ਕੋਈ ਪੁੱਛਦਾ ਇਹਨਾਂ ਨੂੰ? ਤੋ ਸੋਝੀ ਪੈ ਗਈ, ਛੱਡ ਛਡਾ ਕੇ ਬੰਦਗੀ ਕਰਨ ਲੱਗ ਪਿਆ ਉਹ ਵੀ। ਤੂੰ ਸਿਮਰਨ ਵਰਗੀ ਕੋਈ ਮੌਜ ਨਹੀਂ ਹੈ, ਐਵੇਂ ਨਹੀਂ ਕਿਹਾ ਕਬੀਰ ਜੀ ਨੇ, ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ। ਉਹਦੇ ਪ੍ਰੇਮ ਵਿੱਚ ਜੁੜ ਜਾਣਾ ਸਿਮਰਨ ਵਿੱਚ। ਕਹਿਬੇ ਕੋ ਸੋਭਾ ਨਹੀਂ, ਕਹਿੰਦੇ ਤੁਹਾਨੂੰ ਕੀ ਦਸੀਏ ਜਦੋਂ ਪਤਾ ਹੀ ਕੱਖ ਨਹੀਂ। ਇਹ ਪਤਾ ਜ਼ਮੀਨ ਦਾ ਆਹ ਰੇਟ ਹੈ, ਗਾਈ ਦਾ, ਮੱਝ ਦਾ, ਸੋਨੇ ਦਾ, ਦੂਜੇ ਦਾ, ਪੈਸੇ ਦਾ, ਨਾਮ ਬਾਰੇ ਤਾਂ ਪਤਾ ਹੀ ਕੱਖ ਨਹੀਂ। ਕਿਵੇਂ ਦੱਸਿਆ ਜਾਏ? ਕੋਈ ਪੈਮਾਨਾ ਕੋਈ ਹੋਵੇ ਉਹਦੇ ਵਰਗੀ ਚੀਜ਼ ਵੀ ਇੰਨੇ ਕੁ ਦਾ ਹੈ। ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਜਿਹੜਾ ਸਿਮਰਨ ਕਰੇਗਾ ਉਹਨੂੰ ਆਪੇ ਹੀ ਪਤਾ ਲੱਗ ਜਾਏਗਾ। ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਹੈ ਬੜੀ। ਸਾਹਿਬਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਹੈ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਹੈ ਬੜੀ। ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ, ਚਰਨਾਂ ਦੀ ਮੌਜ ਹੈ ਬੜੀ।
ਚਰਨਾਂ ਦੀ ਜੀ ਮੌਜ ਹੈ ਬੜੀ, ਚਰਨਾਂ ਦੀ ਜੀ ਮੌਜ ਹੈ ਬੜੀ।
ਚਰਨਾਂ ਦੀ ਜੀ ਮੌਜ ਹੈ ਬੜੀ, ਚਰਨਾਂ ਦੀ ਜੀ ਮੌਜ ਹੈ ਬੜੀ।
ਦਾਤਾ ਚਰਨਾਂ ਦੀ ਜੀ ਮੌਜ ਹੈ ਬੜੀ, ਚਰਨਾਂ ਦੀ ਜੀ ਮੌਜ ਹੈ ਬੜੀ।
ਚਰਨਾਂ ਦੀ ਜੀ ਮੌਜ ਹੈ ਬੜੀ, ਚਰਨਾਂ ਦੀ ਜੀ ਮੌਜ ਹੈ ਬੜੀ।
ਦਾਤਾ ਰੱਖੀ ਚਰਨਾਂ ਦੇ ਨਾਲ ਜੋੜ ਕੇ ਜੀ,
ਚਰਨਾਂ ਦੀ ਮੌਜ ਹੈ ਬੜੀ,
ਰੱਖੀ ਚਰਨਾਂ ਦੇ ਨਾਲ ਜੋੜ ਕੇ ਜੀ।
ਚਰਨਾਂ ਦੀ ਮੌਜ ਹੈ ਬੜੀ।
ਇਸ ਤਰ੍ਹਾਂ ਚਰਨ ਕਮਲ ਕੀ ਮੌਜ ਕੋ ਕਹੋ ਕੈਸੇ ਅਨੁਮਾਨ, ਕੋਈ ਅਟਾ ਸੱਟਾ ਵੀ ਨਹੀਂ। ਚਰਨਾਂ ਵਿੱਚ ਜੁੜਨਾ ਹੁੰਦਾ ਹੈ, ਲਿਵ ਲੱਗ ਜਾਣੀ, ਸਿਮਰਨ ਭੁੱਲਣਾ ਨਾ, ਮਾਨੋ ਚਰਨੀ ਲੱਗ ਗਿਆ, ਜੁੜ ਗਿਆ। ਅੱਠੇ ਪਹਿਰ ਇੱਕ ਤਾਂ ਲਿਵ ਸਿਮਰਨ ਕਰਦੇ ਰਹਿਣਾ। ਵਿਚਾਰ ਹੋ ਰਹੀ ਸੀ ਭੂਪਾ ਸੁਭਾਨ।